ਰੂਹ ਕੰਬਾ ਦੇਣ ਵਾਲੀ ਵੱਡੀ ਘਟਨਾ ਆਈ ਸਾਹਮਣੇ। ਸ਼ੱਕੀ ਹਾਲਾਤਾਂ 'ਚ ਮਾਂ ਤੇ ਉਸਦੀਆਂ ਦੋ ਧੀਆਂ ਦੀ ਹੋਈ ਮੌਤ। ਘਟਨਾ ਤੋਂ ਬਾਅਦ ਦਹਿਲਿਆ ਪੂਰਾ ਇਲਾਕਾ। ਜੀ ਹਾਂ, ਵੱਡੀ ਰੂਹ ਕੰਬਾ ਦੇਣ ਵਾਲੀ ਘਟਨਾ ਸਾਹਮਣੇ ਆਈ ਹੈ। ਇੱਕ ਮਾਂ ਤੇ ਉਸਦੀਆਂ ਦੋ ਧੀਆਂ ਦੀ ਘਰ 'ਚੋਂ ਸ਼ੱਕੀ ਹਾਲਾਤਾਂ 'ਚ ਲਾਸ਼ਾਂ ਬਰਾਮਦ ਹੋਈਆਂ ਨੇ। ਇਸ ਘਟਨਾ ਤੋਂ ਬਾਅਦ ਇਲਾਕੇ 'ਚ ਸਹਿਮ ਦਾ ਮਾਹੌਲ ਪਾਇਆ ਜਾ ਰਿਹਾ ਹੈ। ਇਲਾਕੇ 'ਚ ਸਨਸਨੀ ਫੈਲ ਚੁੱਕੀ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਮਹਿਲਾ ਦੀਆਂ ਦੋ ਧੀਆਂ ਵਿਆਹੀਆਂ ਹੋਈਆਂ ਸਨ। ਇੱਕ ਧੀ ਦਾ ਅਜੇ ਕੁਝ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ ਤੇ ਉਹ ਦੋ ਦਿਨ ਪਹਿਲਾਂ ਹੀ ਆਪਣੇ ਪੇਕੇ ਘਰ ਆਈ ਹੋਈ ਸੀ। ਖਦਸ਼ਾ ਇਹ ਵੀ ਜਤਾਇਆ ਜਾ ਰਿਹਾ ਹੈ ਕਿ ਤਿੰਨਾਂ ਵੱਲੋਂ ਖੁਦਕੁਸ਼ੀ ਕੀਤੀ ਹੋ ਸਕਦੀ ਹੈ, ਪਰ ਅਜੇ ਤੱਕ ਮੌਤ ਦੇ ਅਸਲ ਕਾਰਨ ਸਾਹਮਣੇ ਨਹੀਂ ਆ ਸਕੇ। ਇਸ ਘਟਨਾ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚ ਚੁੱਕੀ ਹੈ। ਪੁਲਿਸ ਵੱਲੋਂ ਲਾਸ਼ਾਂ ਨੂੰ ਕਬਜ਼ੇ 'ਚ ਲੈ ਕੇ ਅਗਲੇਰੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।
बाकड़ गांव का मामला है, पूंडरी थाना के अंतर्गत आता है, जिला कैथल के अंदर। इसमें मैं सूचना मिली थी कि भी एक परिवार में तीन औरतों द्वारा कोई उनकी डेथ हो गई है, तो उस सूचना पर हमारे एस एच ओ अपनी टीम सहित पहुंचे थे और जैसा कि यहाँ आके पता चला कि भी ये जिनकी डेथ हुई है वो मदर है और दो उनकी बेटियाँ हैं और बाकी इनका जो बेटा है वो बाहर यू एस ए में रहने का बताया गया है और एक जो बड़े दामाद हैं वो भी यू एस ए रहते हैं। तो ये सूचना पर हम यहाँ पहुँचे थे तो तीन डेड बॉडीज़ यहाँ पे हमें मिली हैं इनकी और अभी प्राइमा फाइसी ये लग रहा है कि भी कोई सुसाइड का मामला है और एफ एस एल की टीम हमारी आई हुई है, वो जांच कर रही
तो प्राथमिक दृष्टि से कुछ पता चला है सर, कारण क्या रही है?
है। देखिए, हो सकता है कोई पारिवारिक इशू हुआ हो, उस बारे में अभी परिवार वालों से लेके स्टेटमेंट वगैरह जैसे रिकॉर्ड कराएंगे उसके बाद हम पे कार्रवाई।
तो लड़कियां अनमैरिड थी या मैरिड थी सर?
आ, नहीं, मैरिड लड़कियां हैं जी, दोनों मैरिड हैं। और अभी जैसा कि मैंने आपको बताया है कि ये एफ एस एल की टीम हमारी आई है, वो निरीक्षण कर रहे हैं और उसके बाद ही क्लियर हो पाएगा जो भी।
कोई सुसाइड नोट भी छोड़ा गया?
ਇਹ ਲੂ ਕੰਡੇ ਖੜੇ ਕਰ ਦੇਣ ਵਾਲੀ ਘਟਨਾ ਗੁਆਂਢੀ ਸੂਬੇ ਹਰਿਆਣਾ ਦੇ ਕੈਥਲ ਤੋਂ ਸਾਹਮਣੇ ਆਈ ਹੈ, ਜਿੱਥੇ ਮਾਂ ਤੇ ਉਸਦੀਆਂ ਦੋ ਧੀਆਂ ਦੀਆਂ ਘਰ ਚੋਂ ਲਾਸ਼ਾਂ ਬਰਾਮਦ ਹੋਈਆਂ ਨੇ। ਘਟਨਾ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਕੀ ਸੱਚਮੁੱਚ ਇਸ ਮਾਂ ਤੇ ਉਸਦੀਆਂ ਦੋਵੇਂ ਧੀਆਂ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ ਹੈ? ਜੇਕਰ ਹਾਂ ਤਾਂ ਘਟਨਾ ਪਿੱਛੇ ਦੇ ਕਾਰਨ ਕੀ ਰਹੇ ਨੇ? ਇੰਨਾ ਵੱਡਾ ਖੌਫਨਾਕ ਕਦਮ ਚੁੱਕਣ ਪਿੱਛੇ ਦੀ ਆਖਰ ਮਜਬੂਰੀ ਕੀ ਰਹੀ ਹੈ? ਤੇ ਜੇਕਰ ਖੁਦਕੁਸ਼ੀ ਨਹੀਂ ਕੀਤੀ ਗਈ ਤਾਂ ਆਖਰ ਮੌਤ ਕਿਵੇਂ ਹੋਈ ਹੈ? ਅਜਿਹੇ ਕਈ ਸਵਾਲ ਨੇ ਜਿਨ੍ਹਾਂ ਦਾ ਜਵਾਬ ਜਾਂਚ ਤੋਂ ਬਾਅਦ ਹੀ ਮਿਲ ਸਕੇਗਾ। ਫਿਲਹਾਲ ਪੁਲਿਸ ਵੱਲੋਂ ਹਰ ਐਂਗਲ ਤੋਂ ਜਾਂਚ ਕੀਤੀ ਜਾ ਰਹੀ ਹੈ। ਦੇਖਣਾ ਹੋਵੇਗਾ ਕਿ ਜਾਂਚ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। Bureau report, Jagbani T V.